ਮੈਂ ਅਭਿਸ਼ੇਕ ਕੁਮਾਰ, ਪ੍ਰਧਾਨ, ਰਾਮਾਂ ਸਪੋਰਟਸ ਵੈਲਫੇਅਰ ਸੁਸਾਇਟੀ। ਅੱਜ ਸਾਡੀ ਸੁਸਾਇਟੀ ਵੱਲੋਂ ਰਾਮਾ ਜੈਨ ਗਰਲਸ ਕਾਲਜ ਵਿਖੇ ਸ਼ਾਈਨਿੰਗ ਸਟਾਰ ਡਾਂਸ ਦੇ ਆਡੀਸ਼ਨ ਸੀਜ਼ਨ ਦੋ ਕਰਵਾਏ ਗਏ, ਜਿਸ ਦੇ ਵਿੱਚ ਲਗਭਗ ਸੌ ਦੇ ਕਰੀਬ ਬੱਚਿਆਂ ਨੇ ਭਾਗ ਲਿਆ। ਆਡੀਸ਼ਨ ਦੇਣ ਸਮੇਂ ਬੱਚਿਆਂ ਦੇ ਵਿੱਚ ਬੜਾ ਭਾਰੀ ਉਤਸ਼ਾਹ ਦੇਖਣ ਨੂੰ ਮਿਲਿਆ। ਆਡੀਸ਼ਨ ਸਮੇਂ ਜੱਜ ਦੀ ਜੋ ਮੁੱਖ ਭੂਮਿਕਾ ਬੜੀ ਬਾਖੂਬੀ ਨਿਭਾਈ, ਉਹ ਮਾਸਟਰ ਮੋਤੀ ਰਾਮ ਜੀ, ਡਾਇਰੈਕਟਰ ਟੈਲੀਫਿਲਮ, ਉਹਨਾਂ ਦੇ ਨਾਲ ਆਏ ਹੋਏ ਮੈਡਮ ਮੰਨਤ ਬਰਾੜ ਅਤੇ ਉਹਨਾਂ ਦੇ ਨਾਲ ਹੀ ਆਏ ਹੋਏ ਸ਼੍ਰੀ ਮਨੀਸ਼ ਕੁਮਾਰ ਜੀ ਨੇ ਬਤੌਰ ਜੱਜ ਦੀ ਜੋ ਭੂਮਿਕਾ ਬੜੀ ਬਾਖੂਬੀ ਨਿਭਾਈ ਹੈ। ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਅਤੇ ਵਿਸ਼ੇਸ਼ ਸਹਿਯੋਗ ਜ- ਰਿਹਾ ਹੈ ਜਿਨ੍ਹਾਂ ਦਾ, Institute Group of Institute Unique Group of Institution IELTS Centre ਦੇ ਡਾਇਰੈਕਟਰ ਸ਼੍ਰੀ ਗੁਰਲਾਲ ਸਰਾਂ ਜੀ ਅਤੇ ਇਹਨਾਂ ਦੇ ਨਾਲ ਹੀ ਮਾਈ ਟੈਲੈਂਟ ਗਰੋਥ ਐਪ ਦੇ ਸੰਚਾਲਕ ਅਤੇ ਮੋਟੀਵੇਸ਼ਨਲ ਸਪੀਕਰ ਸ਼੍ਰੀ ਰਾਜੂ ਕੋਹੀਨੂਰ ਜੀ ਅਤੇ ਉਹਨਾਂ ਦੀ ਪੂਰੀ ਟੀਮ, ਅਸੀਂ ਉਹਨਾਂ ਦਾ ਵਿਸ਼ੇਸ਼ ਧੰਨਵਾਦ ਕਰਦੇ ਹਾਂ। ਇਸ ਦੇ ਜੋ ਫਾਈਨਲ ਮੁਕਾਬਲੇ ਹੈ, ਉਹ ਅਠਾਈ ਤਰੀਕ ਨੂੰ ਸ਼ਾਂਤੀ ਹਾਲ ਵਿਖੇ ਕਰਵਾਇਆ ਜਾ ਰਿਹਾ ਹੈ। ਉਸ ਸਮਾਰੋਹ ਦੇ ਵਿੱਚ ਸਾਡੇ ਅ, ਮੁੱਖ ਮਹਿਮਾਨ ਵਜੋਂ ਸ਼੍ਰੀ ਤਰੁਣ ਕੁਮਾਰ ਜੀ, Principal, Millennium School H M E L Township Rama ਅਤੇ ਵਿਸ਼ੇਸ਼ ਮਹਿਮਾਨ ਵਜੋਂ ਸਾਡੇ ਕੋਲ ਪਹੁੰਚ ਰਹੇ ਨੇ ਜੋ ਕਿ ਅਲਬੇਲ ਸਿੰਘ ਸਿੱਧੂ ਜੀ, ਪ੍ਰਧਾਨ ਨਗਰ ਕੌਂਸਲ ਰਾਮਾ। ਤੇ ਇਨਾਮ ਵੰਡ ਸਮਾਰੋਹ ਦੇ ਜੋ ਸਾਡੇ ਵਿਸ਼ੇਸ਼ ਅ, ਮੁੱਖ ਮਹਿਮਾਨ ਨੇ, ਉਹ ਨੇ ਸਾਡੇ ਅੰਮ੍ਰਿਤਸਰ ਤੋਂ ਆ ਰਹੇ ਮੈਂ ਡਾ- doctor madam Jaswinder Kaur Sohal, President, Human Rights Commission Punjab ਅਤੇ ਉਹਨਾਂ ਦੇ ਨਾਲ ਵਿਸ਼ੇਸ਼ ਮਹਿਮਾਨ ਸ਼੍ਰੀ ਤੇਲੂ ਰਾਮ ਜੀ ਲਹਿਰੀ, ਪ੍ਰਧਾਨ ਸਟਾਰ ਪਲੱਸ ਸਕੂਲ ਰਾਮਾ ਅਤੇ ਮਿਊਨਸੀਪਲ ਕੌਂਸਲਰ ਰਾਮਾ ਸਾਡੇ ਵਿਚਕਾਰ ਸ਼ਿਰਕਤ ਕਰ ਰਹੇ ਨੇ। ਅਸੀਂ ਉਹਨਾਂ ਨੂੰ ਉਸ ਮੌਕੇ ਜੀ ਆਇਆਂ ਆਉ- ਆਉਣ ਤੇ ਜੀ ਆਇਆਂ ਆਖਦੇ ਹਾਂ। ਤੇ ਸਾਡੀ ਜੋ ਸੁਸਾਇਟੀ ਹੈ, ਉਹ ਤੇਈ ਮਈ ਤੋਂ ਦੋ ਹਜ਼ਾਰ ਤੇਈ ਤੋਂ ਰਨ ਕਰਦੀ ਆ ਰਹੀ ਹੈ। ਸਾਡੀ ਸੁਸਾਇਟੀ ਦਾ ਮੁੱਖ ਮੰਤਵ ਨੌਜਵਾਨਾਂ ਨੂੰ ਨਸ਼ੇ ਚੋਂ ਬਾਹਰ ਕੱਢ ਕੇ ਖੇਡਾਂ ਵੱਲ ਜੋੜਨਾ ਅਤੇ ਬੱਚਿਆਂ ਦੇ ਵਿੱਚ ਜੋ ਟੈਲੈਂਟ ਹੈ, ਉਸ ਨੂੰ ਬਾਹਰ ਲਿਆਉਣਾ, ਤਾਂ ਕਿ ਅਸੀਂ ਉਹਨਾਂ ਨੂੰ ਇੱਕ ਇਹੋ ਜਿਹਾ ਪਲੇਟਫਾਰਮ ਦੇ ਸਕੀਏ ਜਿੱਥੇ ਬੱਚੇ ਆਪਣਾ ਵੱਧ ਤੋਂ ਵੱਧ ਜੋ ਜੌਹਰ ਨੇ ਉਹਨਾਂ ਦੀ ਕਲਾ ਦੇ, ਚਾਹੇ ਉਹ ਖੇਡਾਂ ਨੇ, ਚਾਹੇ ਉਹ ਡਾਂਸ ਹੈ, ਚਾਹੇ ਭੰਗੜਾ ਹੈ, ਗਿੱਧਾ, ਹਰ ਕਲਾ ਦੇ ਖੇਤਰ ਦੇ ਵਿੱਚ ਬੱਚੇ ਨੂੰ ਅੱਗੇ ਅਸੀਂ ਕੋਈ ਪਲੇਟਫਾਰਮ ਦੇ ਸਕੀਏ। ਧੰਨਵਾਦ।